ਮੋਹਾਲੀ ਦੇ ਵਿੱਚ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ, ਜਿੱਥੇ ਮੋਹਾਲੀ ਦੇ ਵਿੱਚ ਪੂਰਬ ਪ੍ਰੋਜੈਕਟ ਦੇ ਵਿੱਚ ਉਲੰਘਣਾ ਹੋਈ ਹੈ, ਜਿਸ ਤੋਂ ਬਾਅਦ ਇੱਕ ਪੁਆਇੰਟ ਜ਼ੀਰੋ ਕਰੋੜ ਰੁਪਏ ਦਾ ਜੁਰਮਾਨਾ ਜੋ ਹੈ ਉਹ ਗਮਾਡਾ ਨੂੰ ਲੱਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੀਪੀਸੀਬੀ ਯਾਨੀ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪੂਰਬ ਪ੍ਰੀਮੀਅਰ ਅਪਾਰਟਮੈਂਟਸ ਵਿਖੇ ਵਾਟਰ ਐਕਟ ਦੀ ਧਾਰਾ ਤੇਤੀ ਏ ਦੇ ਤਹਿਤ ਉਲੰਘਣਾ ਕਰਨ ਦੇ ਲਈ Greater Mohali Area Development Authority ਯਾਨੀ ਕਿ ਗਮਾਡਾ ਨੂੰ ਇੱਕ ਪੁਆਇੰਟ ਜ਼ੀਰੋ ਦੋ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਹੈ। ਸੈਕਟਰ ਅਠਾਹਠ ਦੇ ਵਿੱਚ ਇਹ ਜੋ ਡਿਵੈਲਪਮੈਂਟ ਏਰੀਆ ਉਹ ਪਾਇਆ ਜਾਂਦਾ ਹੈ, ਪੂਰਬ ਅਪਾਰਟਮੈਂਟਸ ਪਾਇਆ ਜਾਂਦਾ ਹੈ। ਇਸ ਦੇ ਸੰਬੰਧਿਤ ਮਾਲ ਅਧਿਕਾਰੀਆਂ ਨੂੰ ਹਾਊਸਿੰਗ ਪ੍ਰੋਜੈਕਟ ਦੇ ਵਿੱਚ ਪਲਾਟਾਂ, ਫਲੈਟਾਂ, ਮਕਾਨਾਂ ਜਾਂ ਫਿਰ ਦੁਕਾਨਾਂ ਨਾਲ ਸੰਬੰਧਿਤ ਜੋ ਰਜਿਸਟਰ ਹੈ ਉਹਨਾਂ ਨੂੰ ਵੀ ਇੱਕ ਪੱਤਰ ਲਿਖਿਆ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਸੰਬੰਧਿਤ ਹੋਰ ਵੀ ਅਧਿਕਾਰੀਆਂ ਨੂੰ ਪੱਤਰ ਲਿਖਿਆ ਗਿਆ ਹੈ। ਬੋਰਡ ਨੇ ਪੰਜਾਬ ਦੀ ਸਭ ਤੋਂ ਵੱਡੀ ਵਿਕਾਸ ਅਥਾਰਟੀ ਗਮਾਡਾ ਨੂੰ ਹਾਊਸਿੰਗ ਪ੍ਰੋਜੈਕਟ ਦੇ ਵਿੱਚ ਹਰ ਤਰ੍ਹਾਂ ਦੀ ਉਸਾਰੀ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰਨ ਅਤੇ ਗੰਦੇ ਪਾਣੀ ਨੂੰ ਸੀਵ ਸੀਵਰੇਜਾਂ ਅਤੇ ਜ਼ਮੀਨ ਦੇ ਵਿੱਚ ਛੱਡਣ ਦੇ ਲਈ ਕਿਹਾ ਗਿਆ ਹੈ। ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਯਾਨੀ ਕਿ ਪੀ ਐਸ ਪੀ ਸੀ ਐਲ ਨੂੰ ਇਸ ਪ੍ਰੋਜੈਕਟ ਜਾਂ ਇਸ ਦੇ ਕਿਸੇ ਵੀ ਹਿੱਸੇ ਦੇ ਲਈ ਕੋਈ ਵੀ ਬਿਜਲੀ ਕੁਨੈਕਸ਼ਨ ਜਾਰੀ ਕਰਨ ਜਾਰੀ ਨਾ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ, ਯਾਨੀ ਕਿ ਇੱਕ ਤਰੀਕੇ ਦੇ ਨਾਲ ਪੂਰੇ ਤਰੀਕੇ ਦੇ ਨਾਲ ਇਸ ਦਾ ਕੰਮ ਬੰਦ ਕਰਨ ਦੇ ਲਈ ਕਹਿ ਦਿੱਤਾ ਗਿਆ ਹੈ। ਨੋਟੀਫਿਕੇਸ਼ਨ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਗਮਾਡਾ ਤੁਰੰਤ ਪ੍ਰਭਾਵ ਦੇ ਨਾਲ ਇਮਾਰਤ ਤੇ ਕੋਈ ਨਵਾਂ ਕਬਜ਼ਾ ਜਾਂ ਕਬਜ਼ਾ ਕਰਨ ਦੀ ਇਜਾਜ਼ਤ ਨਹੀਂ ਦੇਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਅੱਠ ਜੁਲਾਈ ਦੇ ਹੁਕਮਾਂ ਦੇ ਵਿੱਚ ਵਿਕਾਸ ਅਥਾਰਟੀ ਨੂੰ ਪੰਦਰਾਂ ਦਿਨਾਂ ਦੇ ਅੰਦਰ ਵਾਤਾਵਰਣ ਇੰਜੀਨੀਅਰ ਪੀਪੀਸੀਬੀ ਦੇ ਦਫ਼ਤਰ ਦੇ ਵਿੱਚ ਇੱਕ ਪੁਆਇੰਟ ਜ਼ੀਰੋ ਦੋ ਕਰੋੜ ਰੁਪਏ ਜਮ੍ਹਾਂ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਗਮਾਡਾ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਇਸ ਹੁਕਮ ਵਿਰੁੱਧ ਅਪੀਲ ਦਾਇਰ ਕਰਨਗੇ। ਤੁਹਾਨੂੰ ਦੱਸ ਦਈਏ ਕਿ Ambedkar Institute of Medical Education Mohali housing project ਦੇ ਵਿੱਚ ਆਪਣੇ ਮੈਡੀਕਲ ਵਿਦਿਆਰਥੀਆਂ ਦੇ ਲਈ ਲੀਜ਼ ਤੇ ਕੁਝ ਫਲੈਟ ਲੈਣ ਦੇ ਲਈ ਅਥਾਰਟੀ ਦੇ ਨਾਲ ਗੱਲਬਾਤ ਕਰ ਰਿਹਾ ਹੈ, ਜਿਸ ਦੇ ਵਿੱਚ ਸੰਤਾਲੀ ਪੁਆਇੰਟ ਪੰਜ ਏਕੜ ਦੇ ਵਿੱਚ ਬਣੇ ਸੋਲਾਂ ਸੌ ਵੀਹ ਫਲੈਟ ਹਨ। ਹੁਣ ਮੌਜੂਦਾ ਫਲੈਟ ਹੋਲਡਰ ਉਦੋਂ ਤੱਕ ਵਿਕਰੀ ਰਜਿਸਟਰ ਨਹੀਂ ਕਰ ਸਕਣਗੇ ਜਦੋਂ ਤੱਕ ਪੀਪੀਸੀਬੀ ਦੇ ਵੱਲੋਂ ਦੱਸੀਆਂ ਗਈਆਂ ਕਮੀਆਂ ਨੂੰ ਵਿਕਾਸ ਅਥਾਰਟੀ ਦੁਆਰਾ ਦੂਰ ਨਹੀਂ ਕੀਤਾ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡਾ ਐਕਸ਼ਨ ਮੋਹਾਲੀ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਜੋ ਹੈ ਵੱਡਾ ਜੁਰਮਾਨਾ ਹੋਇਆ, ਇੱਕ ਪੁਆਇੰਟ ਜ਼ੀਰੋ ਕਰੋੜ ਰੁਪਏ ਦਾ ਜੁਰਮਾਨਾ ਕੀਤਾ ਗਿਆ ਮੋਹਾਲੀ ਦੇ ਵਿੱਚ ਪੂਰਬ ਜੋ ਹੈ ਪ੍ਰੋਜੈਕਟ ਦੇ ਵਿੱਚ ਉਲੰਘਣਾ ਨੂੰ ਲੈ ਕੇ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ।